ਹਾਂਜੀ ਭਾਈ, ਇਹ ਖੜਿਆ ਆਪਣਾ ਮਿਸਟਰ ਕਾਲਾ ਤੇ ਇਹ ਖੜਿਆ ਭਾਈ ਸੰਧੂ ਫਾਰਮ 855 ਗਾਣਾ ਟਮਾਟਰੀ। ਲੋ ਵੀ ਸੱਜਣੋ, ਹੁਣ ਫਿਰ ਆਪਾਂ ਦੂਜੀ ਮਸ਼ੀਨ ਕੋਲ ਵੀ ਅੱਜ ਮਾਰਦੇ ਆਂ ਗੇੜਾ ਸ਼ੇੜਾ, ਕਿਵੇਂ ਆ ਕਿਵੇਂ ਨਹੀਂ ਉਹ ਵੀ ਜੀ। ਤੇ ਇੱਥੇ ਬਾਈ ਜੀ ਬਸ ਇਹਦੇ ਕੋਲ ਰਹਿ ਗਏ 2 ਕੁ ਕਿੱਲਿਆਂ ਦਾ, ਬਸ ਤਕਰੀਬਨ ਤਕਰੀਬਨ ਜੀ ਕੰਮ ਨਿਬੜ ਏ ਗਿਆ। ਤੇ ਕੱਲ੍ਹ ਆਪਣਾ 127 ਝੋਨਾ ਖੜਿਆ ਜੀ, ਉਹ ਵੱਢਾਂਗੇ ਅੱਜ ਸ਼ਾਇਦ, ਮੈਨੂੰ ਲੱਗਦਾ ਉੱਧਰ ਲਾ ਵੀ ਨਾ ਦਿੱਤੀ ਹੋਵੇ ਦੂਜੀ ਮਸ਼ੀਨ ਆਪਣੀ ਪੀਲੀ। ਤੇ ਕੱਲ੍ਹ ਇੱਕ ਦੋ ਕੁ ਕਿੱਲਾ 327 ਦਾ ਵੱਢਿਆ ਸੀ। ਕੱਲ੍ਹ ਤੂੰ ਆਪਾਂ ਵੱਢਿਆ 327, ਮੈਨੂੰ ਲੱਗਦਾ 2-4 ਕਿੱਲੇ, ਕਿਵੇਂ ਰਿਹਾ ਝਾੜ ਉਹਦਾ?
ਵਧੀਆ ਤਾ ਝਾੜ।
ਜਿਹੜਾ ਆਪਣੀ ਬਿਲਕੁਲ ਸੂਏ ਦੇ ਨਾਲ ਨਾਲ ਲੱਗੀ ਵੀ ਤੀ ਥੋੜ੍ਹੀ, ਪਰਸੋਂ ਚੌਥੇ ਆਪਾਂ ਨੂੰ ਹਰੀ ਲੱਗ ਰਹੀ ਤੀ ਉਹ। ਵਧੀਆ ਜੀ?
ਵਧੀਆ ਝਾੜ।
ਚੱਲ ਵਧੀਆ ਰਿਹਾ ਫਿਰ ਤਾਂ।
ਬੀਜ ਵੀ ਰੱਖ ਲਿਆ।
ਬੀਜ ਰੱਖ ਲਿਆ ਉਹਦਾ? ਚੱਲ ਵਧੀਆ। ਮੈਂ ਬਾਈ ਕੱਲ੍ਹ ਹੈ ਨਹੀਂ ਸੀ ਉਰੇ, ਕੱਲ੍ਹ ਆਪਣਾ ਇਹੀ ਦਾ ਕਾਲਾ ਦਾ ਆਪਣਾ, ਇਹਨਾਂ ਨੇ ਉਹ ਬਾਈ ਕੱਲ੍ਹ ਵੱਢਿਆ 327 ਥੋੜ੍ਹਾ ਬਹੁਤਾ।
ਬੰਟੀ ਵੀ ਉੱਥੇ ਦਾ।
ਤੇ ਹਾਂ, ਤੇ ਬੰਟੀ ਨੇ ਵੱਢਿਆ ਉਹ ਕੱਲ੍ਹ ਲਾਲ ਮਸ਼ੀਨ ਨੇ। ਤੇ ਮੈਂ ਬਾਈ ਕੱਲ੍ਹ ਪੀਲੀ ਮਸ਼ੀਨ ਲੈ ਕੇ ਕਿਧਰੇ ਹੋਰ ਪਾਸੇ ਗਿਆ ਹੋਇਆ ਸੀ, ਤਾਂ ਕਰਕੇ ਕੱਲ੍ਹ ਫਿਰ ਮੈਂ ਤਾਂ ਦੇਖਿਆ ਨਹੀਂ ਹੈਗਾ ਵੀ ਕਿੰਨਾ ਵੱਢਿਆ, ਕਿਵੇਂ ਵੱਢਿਆ ਗਿਆ, ਕਿੰਨਾ ਝਾੜ ਰਿਹਾ। ਊਂ ਮੈਨੂੰ ਰਾਤ ਬੰਟੀ ਵੀ ਦੱਸ ਰਿਹਾ ਤਾ, ਕਹਿੰਦਾ ਵੀ ਝਾੜ ਵਧੀਆ ਉਹਦਾ, ਹਨਾ? 327 ਦਾ ਸੱਜਣੋ, ਵਧੀਆ ਝਾੜ ਆ 327 ਦਾ। ਇਹ ਵੀ ਬੀਜ ਮੇਰੇ ਹਿਸਾਬ ਨਾਲ ਜਾਣੀ ਕਿ ਸਾਡੀ ਧਰਤੀ 'ਚ ਮੈਨੂੰ ਅੱਜ ਕਾਮਯਾਬ ਹੀ ਲੱਗਿਆ ਵੀ ਹਾਂ, ਵਧੀਆ ਬੀਜ। ਬਾਕੀ ਬਾਈ ਜੀ ਆਪਾਂ 327 ਦਾ ਵੀ ਬੀਜ ਰੱਖ ਲਿਆ, ਆਪਾਂ ਗਾਹਾਂ ਨੂੰ ਜ਼ਰੂਰ ਲਾਵਾਂਗੇ ਜੀ ਇਹਦੇ ਵੀ 5-4 ਕਿੱਲੇ। ਤੇ ਬਾਕੀ ਇਹ ਥੋੜ੍ਹਾ ਜਿਹਾ ਬਾਈ ਆਲੇ ਦੁਆਲੇ ਰੌਣੀਆਂ ਚੱਲ ਰਹੀਆਂ ਨੇ, ਥੋੜ੍ਹਾ ਜਿਹਾ ਪਾਣੀ ਪੈ ਗਿਆ ਹਨਾ, ਇਸ ਕਰਕੇ ਥੋੜ੍ਹਾ ਜਿਹਾ ਹੁਣ ਬੈਕ ਕਰਕੇ ਬਾਈ ਵੱਢਣੀ ਪੈ ਰਹੀ ਆ, ਕਿਉਂਕਿ ਆਲੇ ਦੁਆਲੇ ਬਾਈ ਹੁਣ ਸਾਰੇ ਕਿਤੇ ਰੌਣੀਆਂ ਹੋ ਰਹੀਆਂ ਨੇ ਤਕਰੀਬਨ। ਬਾਈ ਅਸੀਂ ਤਾਂ ਐਤਕੀਂ ਰੌਣੀ ਕਰਕੇ ਹੀ ਬੀਜਾਂਗੇ, ਕਿਉਂਕਿ ਬਾਈ ਹਜੇ ਥੋੜ੍ਹੀ ਕਣਕ ਵਿੱਚ ਲੋਕ ਬੀਜ ਵੀ ਰਹੇ ਨੇ, ਪਰ ਸਾਡੇ ਹਿਸਾਬ ਨਾਲ ਬਾਈ ਜਿਵੇਂ ਸਾਡੇ ਲਾਣੇਦਾਰ ਹੋਣੀ ਕਹਿੰਦੇ ਨੇ ਵੀ ਹਜੇ ਥੋੜ੍ਹੀ ਗੇਤੀ ਆ, ਇਸ ਕਰਕੇ ਸੱਜਣੋ ਆਪਾਂ ਵੀ ਚਲੋ ਰੌਣੀ ਓ ਕਰਕੇ ਬੀਜਾਂਗੇ ਸਾਰੀ। ਆਪਣੇ ਵੀ ਬਾਈ ਮੋਟਰਾਂ ਚੱਲ ਰਹੀਆਂ ਨੇ, ਬਸ ਆਪਣੇ ਜਾਣੀ ਕਿ 20-22 ਕੁ ਕਿੱਲੇ ਜਿਹੜੇ ਆਪਾਂ ਨੇ ਕੱਲ੍ਹ ਵੱਢੇ ਨੇ, ਉਹ ਰਹਿ ਗਏ ਹਨਾ। ਉਹਨਾਂ ਨੂੰ ਵੀ ਕੱਲ੍ਹ ਨੂੰ ਜੀ ਆਪਾਂ ਫਿਰ ਆਪਣਾ ਉਹ ਮਾਰ ਕੇ ਚਰਖੜੀ ਜੀ ਆਪਣੇ ਕੋਲੇ ਜਿਹੜੀ ਐਵੇਂ ਉੱਪਰ ਨੂੰ ਖਿੰਡਾਉਂਦੀ ਆ ਬਾਈ ਜੀ, ਇਹ ਜਿਹੜੀਆਂ ਢੇਰੀਆਂ ਨੇ ਉਹ ਚਰਖੜੀ ਜੇ ਢੇਰੀਆਂ ਜੀ ਉਹਨਾਂ ਨੂੰ ਬਹੁਤ ਦੂਰ ਤੱਕ ਖਿਲਾਰ ਦਿੰਦੀ ਆ। ਖਿਲਾਰ ਕੇ ਬਾਈ ਜੀ ਫਿਰ ਆਪਾਂ ਬਸ ਆਪਣੇ ਕੋਲ ਵੱਡੀ ਹੈਰੋਂ ਹੈਗੀ ਆ, ਹੈਰੋਂ ਤੇ ਬਾਈ ਦੋ ਥੈਲੇ ਰੱਖੇ ਹੋਏ ਨੇ, ਬਸ ਨਾ ਉਹਦੇ ਨਾਲ ਜੀ ਆਪਾਂ ਫਿਰ ਕੇਰਾਂ ਕੇਰਾਂ ਵਾਹ ਦੇਣੀ ਆ ਆਪਾਂ। ਉਦੋਂ ਬਾਅਦ ਜੀ ਇੱਕ ਸਾਡੇ ਹੋਰ ਕਹਿੰਦੇ ਨੇ ਦਵਾਈ ਆ ਇੱਕ, ਜਿਹੜੀ ਤੁਹਾਨੂੰ ਵੀ ਪਤਾ ਸੱਜਣੋ ਮਿਲਦੀ ਆ, ਯੂਨੀਵਰਸਿਟੀ ਤੋਂ ਮਿਲ ਜਾਂਦੀ ਹੈ ਸ਼ਾਇਦ, ਆਪਣੇ ਤਾਂ ਫ੍ਰੀ ਉਹ ਆ, ਉਹ ਮੈਨੂੰ ਪਤਾ ਨਹੀਂ ਉਹਦੇ ਬਾਰੇ, ਜਾਣੀ ਕਿ ਸਾਡਾ ਲਾਣੇਦਾਰ ਹੀ ਲੈ ਕੇ ਆਇਆ ਤਾ ਬਾਈ। ਉਹਦੀ ਸਪਰੇਅ ਕਰਾਂਗੇ ਆਪਾਂ, ਸਪਰੇਅ ਕਰਕੇ ਬਸ ਜਦੇ ਉਹਨਾਂ ਨੂੰ ਵਾਹ ਦੇਣਾ। ਵੈਸੇ ਕਦੇ ਆਪਾਂ ਨੇ ਪਹਿਲਾਂ ਟਰਾਇਲ ਕਰਿਆ ਨਹੀਂ ਹੈਗਾ, ਆਪਾਂ ਨੂੰ ਇੱਕ ਦੋ ਬੰਦੇ ਨੇ ਦੱਸੀ ਆ ਗੱਲ, ਸਾਡੇ ਪਿੰਡ 'ਚ ਇੱਕ ਦੋ ਬੰਦੇ ਨੇ ਬਾਈ ਸਪਰੇਅ ਕਰਾਈ ਵੀ ਆ ਉਹਦੇ ਨਾਲ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਆਪਣਾ ਮੁੰਡਾ ਪਰਮਿੰਦਰ, ਉਹਨੇ ਬੂਮ ਬਣਵਾਇਆ ਐਤਕੀ ਬਾਈ, ਉਹਦੇ ਬੂਮ ਨਾਲ ਹੀ ਸਾਡੇ ਬੰਦੇ ਨੇ ਇੱਕ ਨੇ ਸਪਰੇਅ ਕਰਾਈ ਆ। ਬਾਕੀ ਜਾ ਕੇ ਉਹਦੇ ਖੇਤ 'ਚ ਆਪਾਂ ਦੇਖਾਂਗੇ ਵੀ ਕੀ ਰਿਜ਼ਲਟ ਆ। ਪਰ ਮੈਨੂੰ ਪਿਛਲੇ ਸਾਲ ਕਿਸੇ ਬੰਦੇ ਨੇ ਬਾਈ ਟਰਾਇਲ ਕਰਿਆ ਸੀ, ਉਹਨੇ ਮੈਨੂੰ ਦੱਸਿਆ ਤਾਂ, ਕਹਿੰਦਾ ਵੀ ਜਿਹੜੀ ਇਹ ਪਰਾਲੀ ਆ, ਜੇ ਆਪਾਂ ਇਹਦੇ ਪਰ ਸਪਰੇਅ ਕਰ ਦਿੰਦੇ ਆ ਹਨਾ, ਜਿਵੇਂ ਮੰਨ ਲਓ ਇਹ ਕਰਚੇ ਨੇ, ਕਹਿੰਦੇ ਵੀ ਇਹ ਸਾਰੇ ਨਾ ਕੁਛ ਦਿਨਾਂ ਬਾਅਦ ਹੌਲੀ ਹੌਲੀ ਜਿਵੇਂ ਆਪਾਂ ਕਹਿੰਦੇ ਨੇ ਭੁਰ ਜਾਂਦੇ ਆ, ਜਿਵੇਂ ਇੱਥੇ ਜਿਵੇਂ ਦੇਖੋ ਇਹ ਹਰਾ ਖੜਿਆ, ਇਹ ਐਂ ਕਹਿੰਦੇ ਵੀ ਬਿਲਕੁਲ ਐਂ ਭੁਰ ਜਾਂਦਾ, ਐਨ ਜਿਵੇਂ ਤੂੜੀ ਉਹ ਬਣ ਜਾਂਦੀ ਆ ਸੱਜਣੋ ਇਹਦੀ। ਬਾਕੀ ਬਾਈ ਐਤਕੀ ਕਰਾਂਗੇ ਤਜਰਬਾ ਤਾਂ ਦੇਖਾਂਗੇ ਹਨਾ ਕੀ ਗੱਲਬਾਤ ਆ, ਕਿੱਦਾਂ ਆ। ਹਾਂਜੀ, ਬਾਕੀ ਭਾਈ ਇਹ ਆ ਗਿਆ ਸਾਡੇ ਭਗਵੰਤ ਦਾ ਭਾਈ ਬੇਟਾ, ਇਹ ਵੀ ਸੇਮ ਉਹਦੇ ਵਰਗਾ ਹੀ ਆ। ਹਾਂ ਵੀ ਓਏ ਅੜੀ, ਕੀ ਨਾਂ ਹੈ ਤੇਰਾ? ਸਹਿਜ ਆ ਜੀ ਮੁੰਡੇ ਦਾ ਨਾਂ। ਕਿਹੜੇ ਸਕੂਲ 'ਚ ਪੜ੍ਹਦਾ ਪੁੱਤਰਾ?
ਰਾਮਦਾਸ ਚ।
ਗੁਰੂ ਰਾਮਦਾਸ ਪਬਲਿਕ ਸਕੂਲ, ਬਸੰਤਪੁਰਾ।
ਹਾਂਜੀ।
ਠੀਕ ਆ ਜੀ, ਕਿਹੜੀ ਕਲਾਸ 'ਚ ਪੜ੍ਹਦੇ ਬੱਚੇ ਆ?
ਛੇਵੀਂ ਚ ਆ ਜੀ।
ਲਓ ਜੀ, ਇਹ ਮੁੰਡਾ ਭਾਈ ਕਹਿੰਦਾ ਮੈਂ ਛੇਵੀਂ 'ਚ ਆ। ਨਹਾ ਲਿਆ?
ਹਾਂਜੀ।
ਮੈਂ ਕਿਹਾ ਬਾਈ ਚੌਂਚੇ 'ਚ ਛਾਲਾਂ ਮਾਰ ਮਾਰ ਨਹਾਇਆ ਬੰਦਾ ਸਾਡਾ ਇਹ। ਚਲੋ ਠੀਕ ਆ ਜੀ। ਅੱਜ ਫਿਰ ਤੇਰੇ ਕਨੀ ਪਾਰਟੀ ਹੋ ਗਈ, ਤੇਰੀ ਸਾਰੀ ਜੀਰੀ ਵੱਢੀ ਗਈ, ਕੀ ਖਵਾਏਂਗਾ ਅੱਜ?
ਅੱਜ ਖਾਵਾਂਗੇ ਅਸੀਂ ਕੁਲਚੇ।
ਕੁਲਚੇ ਖਵਾਏਂਗਾ?
ਹਾਂਜੀ।
ਉਹ ਬੱਲੇ ਸ਼ੇਰਾ, ਚੱਲ ਲਿਆ ਤਾਂ ਫਿਰ ਅੱਜ ਕੁਲਚੇ ਪੰਜ ਸੱਤ, ਅੱਜ ਤੇਰੀ ਜੀਰੀ ਵੱਢਤੀ ਸਾਰੀ। ਹੈਂ?
ਅੱਜ ਲੈਣੇ ਆ।
ਲੈ ਕੇ ਆਏਗਾ?
ਹਾਂਜੀ।
ਤੂੰ ਲੈ ਕੇ ਆਏਗਾ, ਡੈਡੀ ਲੈ ਕੇ ਆਊਗਾ?
ਡੈਡੀ।
ਅੱਛਾ, ਡੈਡੀ ਲੈ ਕੇ ਆਊਗਾ। ਠੀਕ ਆ ਜੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਜੀ ਆਪਣੇ ਨਵੇਂ ਵਲੌਗ 'ਚ। ਲੋ ਵੀ ਮਿੱਤਰੋ, ਅੱਜ ਆਪਣੀ ਇੱਕ ਮਸ਼ੀਨ ਦਾ ਤਾਂ ਕੰਮ ਨਿਬੜ ਗਿਆ, ਇਹਦਾ ਪੀਲੀ ਦਾ ਅੱਜ ਨਿਬੜ ਜੂਗਾ ਬਸ, ਜਾਣੀ ਕਿ 2 ਕੁ ਕਿੱਲੇ ਰਹਿ ਗਏ। ਤੇ ਉਸ ਤੋਂ ਬਾਅਦ ਆਪਣੀ ਲਾਲ ਮਸ਼ੀਨ ਚੱਲ ਰਹੀ ਆ, ਉਹ ਸ਼ਾਇਦ ਇੱਕ ਦੋ ਦਿਨ ਉਹਦਾ ਹੋਰ ਲੱਗੂਗਾ। ਤੇ ਉਸ ਤੋਂ ਬਾਅਦ ਜੀ ਅੱਜ ਆਹ ਮਸ਼ੀਨ ਆਪਾਂ ਝਾੜ ਕੇ ਕਟਰ ਕੁਟਰ ਤਾਰ ਦਾਂਗੇ, ਦੇਖਦੇ ਆ ਇਹਦਾ। ਤੇ ਜੇ ਫਿਰ ਹੁਣ ਆਪਾਂ ਨੂੰ ਜਿਵੇਂ ਯੂਪੀ ਤੋਂ ਕੋਈ ਕਾਲ ਆਉਂਦੀ ਆ, ਉਧਰ ਕਿਆ ਸਿਸਟਮ ਆ, ਕਿੱਦਾਂ ਹੈ, ਫਿਰ ਉਸ ਤੋਂ ਬਾਅਦ ਜੀ ਆਪਾਂ ਕਰਾਂਗੇ, ਫਿਰ ਉਧਰ ਨੂੰ ਚਾਲੇ ਪਾਵਾਂਗੇ। ਤੇ ਬਾਈ ਜੀ ਇਹ ਆਪਣਾ ਦੇਖੋ ਜੀ, ਆਪਣਾ ਪੁਰਾਣਾ ਬੰਦਾ, ਆਪਣਾ ਭਾਈ ਉਹ ਆ ਛੋਟਾ, ਇਹ ਭਗਵੰਤ ਸੰਧੂ। ਇਹ ਮੁੰਡੇ ਨੇ ਭਾਈ ਹੁਣ ਗੁਰੂ ਵਾਲਾ ਬਣ ਗਏ ਨੇ ਭਾਈ, ਅੰਮ੍ਰਿਤ ਛਕ ਲਿਆ ਬੰਦੇ ਨੇ ਆਪਣੇ ਨੇ। ਚਲੋ ਬਹੁਤ ਵਧੀਆ ਗੱਲ ਆ ਇਹ, ਹਨਾ, ਗੁਰੂ ਦਾ ਸਿੰਘ ਲੱਗ ਗਿਆ ਭਾਈ, ਗੁਰੂ ਦੇ ਲੜ ਲੱਗ ਗਿਆ ਬੰਦਾ। ਚਲੋ ਪ੍ਰਮਾਤਮਾ ਸਾਨੂੰ ਵੀ ਹਨਾ ਕਦੇ ਮੌਕਾ ਦਊਗਾ, ਆਪਾਂ ਵੀ ਬਣਾਂਗੇ ਜੀ ਜ਼ਰੂਰ।
ਹਾਂਜੀ, ਆਪਣਾ ਅੱਜ ਇਹ ਮਸ਼ੀਨ ਦਾ ਜੀ ਮੈਂ ਤੁਹਾਨੂੰ ਦੱਸਿਆ ਸੀ, ਉਧਰ ਬਸ ਥੋੜਾ ਹੀ ਕੰਮ ਤਾਂ ਉਹ ਨਿਬੇੜ ਕੇ ਆ ਗਏ ਬਸ। ਤੇ ਆਹ ਮਸ਼ੀਨ ਆਪਣੇ ਬਸ ਰਹਿ ਗਈ 8-10 ਕੁ ਕਿੱਲੇ ਵੱਢ ਕੇ 327 ਦੇ ਜੀ, ਉਹ ਵੀ ਜੀ ਆਪਣਾ ਖੜਿਆ ਬਸ ਵੱਢ ਕੇ, ਇਹ ਵੀ ਆਪਣੀ ਨਿਬੇੜਦਾ ਕੰਮ ਜੀ ਬਸ। ਉਸ ਤੋਂ ਬਾਅਦ ਆਪਣਾ ਇੱਧਰ ਸਾਨੂੰ ਲੱਗਿਆ ਸੀ ਵੀ ਕੋਈ ਆਵਾਜ਼ ਚ ਆ ਰਹੀ ਹੈ ਟਾਇਰ ਦੀ, ਹਨਾ?
ਹਾਂਜੀ ਹਾਂਜੀ।
ਬਾ ਖੋਲ ਕੇ ਚੈੱਕ ਕਰਿਆ, ਨਿਕਲਿਆ ਤਾਂ ਚਲੋ ਕੋਈ ਐਡਾ ਸੱਪ ਖਾਸ ਨਹੀਂ, ਮਹਾਂ ਵੀ ਚਲੋ।
ਉਹ ਚੈੱਕ ਕਰ ਲਏ ਜੀ। ਤਿਆਰੀਆਂ ਨੇ ਜੀ ਹੁਣ ਯੂਪੀ ਦੀਆਂ।
ਬਾਕੀ ਹੁਣ ਜੀ ਯੂਪੀ ਦੀਆਂ ਹੋ ਰਹੀਆਂ ਨੇ ਤਿਆਰੀਆਂ, ਮਹਾਂ ਚਲੋ ਨਾਲੇ ਹੁਣ ਪ੍ਰੋਡਕਸ਼ਨਾਂ ਚੈੱਕ ਹੋ ਜਾਣੀਆਂ ਕਿ ਨਹੀਂ ਇਹਦੇ ਜੀ।
ਹੋ ਰਹੀਆਂ ਨੇ ਤਿਆਰੀਆਂ। ਹਾਂਜੀ ਹਾਂਜੀ।
ਤੇ ਫਿਰ ਹੁਣ ਜਾਣਾ ਬਈ ਰੋਡ ਪਰ, ਤੁਹਾਨੂੰ ਪਤਾ ਆ, ਤੇਲ ਤੂਲ ਚੈੱਕ ਕਰ ਲਿਆ ਜੀ ਤੇ ਬਾਕੀ ਸਾਰਾ ਕੰਮ ਓਕੇ ਆ।
ਤੇਲ ਤੂਲ ਚੈੱਕ ਕਰਕੇ ਓਕੇ ਆ ਕੰਮ ਸਭ।
ਬਾ ਪਾਵਾਂਗੇ ਚਾਲੇ ਥੋੜੇ ਦਿਨਾਂ ਤੱਕ ਯੂਪੀ ਨੂੰ, ਫਿਰ ਤੁਹਾਨੂੰ ਦਿਖਾਵਾਂਗੇ ਜੀ ਪੂਰਾ ਬਲੌਗ ਯੂਪੀ ਦੇ।
ਮਿਲਦੇ ਆ ਫਿਰ ਯੂਪੀ ਜਾ ਕੇ, ਦਿਖਾਉਂਦੇ ਆ ਤੁਹਾਨੂੰ ਯੂਪੀ।
ਬਾਕੀ ਹਾਂ, ਇੱਧਰ ਸਾਡਾ ਬੰਟੀ ਬਾਈ, ਇਹ ਸਾਡਾ ਬਾਈ ਮਸ਼ਹੂਰ ਬੰਦਾ ਹੈ।
ਬਾਸ਼ਾ।
ਹੈ ਬੰਟੀ, ਕਿਆ ਲੱਭ ਰਿਹਾ?
ਹੂੰ। ਉਹ ਬਾਸ਼ਲ ਯਾਰ ਇੱਕ।
ਅੱਛਾ, ਠੀਕ ਹੈ ਜੀ।